नमस्कार, आदाब, सत श्री अकाल। मैं हूं महक और आप देख रहे हैं सीआईबी न्यूज। आइए रुख करते हैं आज की कुछ खास खबरों की ओर। तरन तारन जिले में गोलीबारी की घटनाओं में लगातार बढ़ोतरी हो रही है। जिला तरन तारन के अधीन गांव दोदे सोड़िया में सरपंच गुरबाज सिंह पर जानलेवा हमला। पत्रकारों से बातचीत करते हुए गांव दोदे सोड़िया के सरपंच गुरबाज सिंह ने कहा कि जब मैं जिम जा रहा था तो जसपाल सिंह पुत्र सुरजीत सिंह से मेरा झगड़ा हो गया। राजेंद्र सिंह उर्फ बादशाह और कलसिया खुर्द के रणजीत सिंह के बेटे सुरजीत सिंह ने घातक हथियारों से लैस होकर मेरे घर पर गोलीबारी की। मेरी भाभी घायल हो गई और मेरे एक पालतू कुत्ते की भी गोली मारकर हत्या कर दी गई। सरपंच गुरबाज सिंह ने कहा कि मुझे इन लोगों से धमकियां मिल रही हैं कि हम तुम्हारे परिवार को खत्म कर देंगे।
ਓ ਬਾਦਸ਼ਾਹ ਹੀ ਬਣਾ, ਖਲੋ ਜਾ। ਓ ਬਾਦਸ਼ਾਹ ਹੀ ਬਣਾ। ਓ ਵੇ ਬਾਦਸ਼ਾਹ, ਨਾ ਮਾਰ, ਨਾ। ਖਲੋ ਜਾ, ਖਲੋ ਜਾ, ਖਲੋ ਜਾ। ਇਹਨੂੰ ਮੈਂ ਕਿਹਾ ਖਲੋ ਜਾ। ਓ ਬਾਦਸ਼ਾਹ ਹੀ, ਓ ਬਾਦਸ਼ਾਹ, ਓ ਵੇ ਬਾਦਸ਼ਾਹ, ਓ ਵੇ, ਓ ਵੇ ਬਾਦਸ਼ਾਹ, ਬਾਦਸ਼ਾਹ।
ਆਵੇ ਆਵੇ ਬਾਦਸ਼ਾਹ, ਉਹ ਪੁਲਿਸ ਦੇ ਵਿੱਚ ਭਰਤੀ ਆ ਜਨਾਬ, ਇਹ ਗੋਲੀਆਂ ਮਾਰਨ ਡਿਆ ਬਾਦਸ਼ਾਹ। ਆਹ ਬਾਦਸ਼ਾਹ, ਆਵੇ ਬਾਦਸ਼ਾਹ, ਆਹ ਵੇਖੋ, ਆਹ ਵੇਖੋ, ਆਹ ਵੇਖੋ ਬਾਦਸ਼ਾਹ। ਆਹ ਵੇ ਮਾਰਦੇ ਮਾਰਦੇ ਮੇਰਾ ਕੋਈ ਨਹੀਂ, ਮੈਂ ਮਰਿਆ ਏ। ਇਹ ਪੁਲਿਸ ਦੇ ਵਿੱਚ ਭਰਤੀ ਆ ਤੇ ਗੋਲੀਆਂ ਮਾਰਨ ਡਿਆ ਤੇ ਬਾਦਸ਼ਾਹ ਕਲਸੀਆਂ ਵਾਲਾ। ਆਹ ਵੇਖੋ, ਆਹ ਵੇ ਲੈ ਗਏ ਉਹਨੂੰ, ਉਹਨੇ ਬਚਣਾ ਨਹੀਂ ਆ। ਆਹ ਵੇ ਗੱਡੀ, ਆਹ ਵੇਖੋ। ਸੇ ਸਾਡਾ ਉਹ ਬਾਈ।
ਹਾਂਜੀ, ਕੀ ਨਾਂ ਭੈਣ ਜੀ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਸਾਡਾ ਮੇਰਾ ਨਾਮ ਮਨਜਿੰਦਰ ਕੌਰ ਹੈ।
ਪਿੰਡ ਅੱਛਾ, ਇੱਕ ਜਿਹੜੀ ਕੱਲ ਤੁਹਾਡੇ ਇੱਥੇ ਗੋਲੀ ਚੱਲੀ ਆ, ਤੇ ਕੀ ਗੱਲ ਹੋਈ ਸਾਰੀ ਜੀ?
ਦੋਦੇ। ਹਾਂਜੀ। ਗੱਲ ਦਾ ਭਾਜੀ ਪਤਾ ਕੋਈ ਨਹੀਂ ਵੀ ਕੀ ਬਣਿਆ ਵਾ, ਸਾਨੂੰ ਕੋਈ ਹੈ ਹੀ ਨਹੀਂ, ਨਾ ਕੋਈ ਪਤਾ ਹੀ ਸੀ ਵੀ ਝਗੜਾ ਹੋਇਆ, ਕੋਈ ਲੜਾਈ ਹੋਈ ਆ। ਸਾਨੂੰ ਤਾਂ ਉਦੋਂ ਹੀ ਪਤਾ ਲੱਗਾ ਏ ਵੀ ਜਦੋਂ ਗੋਲੀ ਚੱਲੀ ਮੀਂਹ ਵਾਂਗੂ। ਸਾ
ਕਿੰਨੇ ਕੁ ਲੋਕ ਸਨ ਜਿਹੜੇ ਗੋਲੀ ਚਲਾ ਰਹੇ ਸਨ?
ਪਤਾ ਹੀ ਨਹੀਂ ਕਿੰਨੇ ਸੀ ਤੇ।
ਤੇ ਕਿੱਥੇ ਗੋਲੀ ਉਹਨਾਂ ਨੇ ਚਲਾਈ ਹੈ ਤੇ ਕਿਹਨਾਂ ਦੇ ਘਰੇ ਚਲਾਈ ਹੈ?
ਗੋਲੀ ਤਾਂ ਮਤਲਬ ਘਰ ਹੀ ਆ ਕੇ ਚਲਾਈ ਉਹਨਾਂ।
ਕਿਹਨਾਂ ਦੇ ਘਰ ਚਲਾਈ ਹੈ ਜੀ ਉਹ?
ਬਾਜ ਸਰਪੰਚ ਦੇ ਘਰ ਲਾਈ।
ਅੱਛਾ ਜੀ।
ਘਰ ਹੀ ਕੇ ਘਰ ਚਲਾਈ ਉਹਦੇ।
ਤੇ ਤੁਹਾਡੇ ਲਾਗੇ ਵੀ ਕੋਈ ਵਗੈਰਾ ਫਾਇਰ ਵਗੈਰਾ ਕੋਈ ਹੋਏ ਨੇ?
ਸਾਡੇ ਦੇ ਘਰ ਵਿੱਚ ਅਸੀਂ ਤੇ ਬੱਚੇ ਆਪਣੇ ਭੱਜ ਭੱਜ ਬਚਾਏ ਆ।
ਠੀਕ ਹੈ।
ਅਸੀਂ ਬੂਹੇ ਮਾਰ ਮਾਰ ਕੇ ਬਚਾਏ ਆ। ਸਾਡੇ ਘਰ ਵਿੱਚ ਗੋਲੀਆਂ ਲੰਘ ਗਿਆ, ਮਸਾਂ ਹੀ ਬੱਚੇ ਆਪਣੀ ਵਧੀ ਨਾ।
ਤੇ ਕੀ ਹੁਣ ਮੰਗ ਕੀ ਕਰਦੇ ਜੇ ਤੁਸੀਂ ਹੁਣ ਪ੍ਰਸ਼ਾਸਨ ਤੋਂ?
ਮੰਗ ਕੇ ਏਦਾਂ ਹੀ ਹੈ ਵੀ ਜਿਹਦਾ ਕੁਝ ਹੋਣਾ ਚਾਹੀਦਾ। ਅੱਜ ਇਹਨਾਂ ਦੇ ਆ, ਕੱਲ੍ਹ ਨੂੰ ਗਰੀਬਾਂ ਦੇ। ਕੋਈ ਬੂਹਾ ਨਹੀਂ, ਚੰਨਾ ਨਹੀਂ, ਨੰਗ ਵੜ ਪਾਏ ਛੱਪੜ ਕੰਢੇ ਹਿਸਾਬ ਨਾਲ ਤੁਹਾਡੇ ਸਾਹਮਣੇ ਹੀ ਗੱਲ ਆ।
ਹਾਂਜੀ, ਕੀ ਨਾਮ ਵੀਰ ਜੀ ਤੁਹਾਡਾ ਤੇ ਕਿਹੜਾ ਪਿੰਡ?
ਸਰਵਣ ਸਿੰਘ।
ਤੇ ਇੱਕ ਜਿਹੜੀ ਕੱਲ ਗੋਲੀ ਚੱਲੀ ਇੱਥੇ ਤੁਹਾਡੇ ਲਾਗੇ, ਤੇ ਕੀ ਹੋਇਆ ਵਾਰਦਾਤ ਸਾਰੀ, ਕੀ ਕਹਿਣਾ ਚਾਹੋਗੇ?
ਵਾਰਦਾਤ ਭਾਜੀ ਕੋਈ ਗੱਲ ਨਹੀਂ ਹੋਈ। ਸਾਡਾ ਗੁਰਬਾਜ ਸਿੰਘ ਸਰਪੰਚ ਪਹਿਲਵਾਨ, ਇਹਨੂੰ ਨਜਾਇਜ਼ ਆਣ ਕੇ, ਕਿੱਲਾ ਦੂਰ ਆ ਜੀ ਗਰਾਊਂਡ ਸਾਡੀ, ਉਹਨੇ ਭਲਵਾਨ ਨੇ ਛੱਡੀ ਆ, ਨਜਾਇਜ਼ ਆਣ ਕੇ ਗੋਲੀਆਂ ਮਾਰਨ ਲੱਗ ਪਏ ਭਾਜੀ, ਕਲਸੀਆਂ ਦੇ ਬੰਦੇ ਆ।
ਪਤਾ ਕੌਣ ਲੋਕ ਨੇ, ਉਹਨਾਂ ਦਾ ਨਾਂ ਕੋਈ?
ਹਾਂਜੀ, ਇੱਕ ਫੌਜੀ ਆ ਜੀ ਤੇ ਆਪਣਾ ਬਾਦਸ਼ਾਹ ਜੀ, ਉਹ ਸਗੇ ਚਾਚੇ ਤਾਇਆਂ ਦੇ ਇੱਕ ਕਿੰਦਾ ਜੀ।
ਅੱਛਾ ਜੀ। ਅੱਛਾ ਜੀ।
ਇਹ ਤਿੰਨ ਤੇ ਅਸੀਂ ਵੇਖੇ ਆ ਤੇ ਦੋ ਜਾਣੇ ਹੋਰ ਸੀ, ਪਟੇ ਪਾਏ ਆ, ਰਫਲਾਂ ਫੜੀਆਂ, ਪਿਸਤੌਲ ਫੜੇ ਆ। ਉੱਥੋਂ ਮਾਰਦੇ ਮਾਰਦੇ ਫਿਰ ਗੁਰਬਾਜ ਸਿੰਘ ਦੇ ਘਰ ਵੀ ਆਣ ਪਹੁੰਚੇ ਜੀ। ਇਹਨੂੰ ਤੇ ਰੱਬ ਰੱਖ ਗਿਆ ਮਹਾਰਾਜ।
ਕਿੰਨੀ ਗੋਲੀ ਚੱਲੀ ਕੱਲ੍ਹ?
ਗੋਲੀ ਮੇਰੇ ਹਿਸਾਬ 'ਚ ਵੀ ਅੱਧਾ ਘੰਟਾ ਚੱਲੀ ਜੀ।
ਅੱਛਾ ਜੀ।
ਇਹ ਚਾਰ ਪੰਜ ਸੌ ਫਾਇਰ ਖੁੱਲ੍ਹਾ ਜੀ ਭਾਜੀ।
ਤੇ ਸੁਣਨ ਦੇ ਵਿੱਚ ਆਇਆ ਇਹਨਾਂ ਦੇ ਪਰਿਵਾਰ ਦੇ ਜੀਅ ਨੂੰ ਵੀ ਗੋਲੀ ਲੱਗੀ।
ਹਾਂ, ਲੱਗੀ ਆ ਭਾਜੀ, ਲੱਗੀ। ਗੁਰਬਾਜ ਸਿੰਘ ਦੀ ਵੱਡੀ ਭਰਜਾਈ, ਉਹਨੂੰ ਲੱਗੀ ਗੋਲੀ ਭਾਜੀ।
ਅੱਛਾ, ਕੋਈ
ਤੇ ਕੋਈ ਜਵਾਬੀ ਕਾਰਵਾਈ ਕੋਈ ਇਹਨਾਂ ਵੱਲੋਂ ਵੀ ਕੋਈ ਕੀਤੀ ਗਈ ਆ?
ਨਾ ਨਾ, ਇਹਨਾਂ ਕੁਛ ਨਹੀਂ ਕੀਤਾ ਭਾਜੀ, ਇਹ ਤੇ ਵਿਚਾਰੇ ਅੰਦਰ ਵੜ ਗਏ ਆ ਤੇ ਗੋਲੀਆਂ ਨੇ ਤੇ ਘਰੇ ਆਣ ਕੇ ਵੱਜੀਆਂ ਜੀ।
ਠੀਕ ਹੈ। ਤੁਸੀਂ ਮੌਕੇ ਤੇ ਮੌਜੂਦ ਸੀ ਜਦੋਂ ਗੋਲੀ?
ਹਾਂਜੀ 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 ਇੱਥੇ ਖੜੇ, ਸਾਡਾ ਸਾਰਾ ਪਰਿਵਾਰ ਖੜਾ, ਸਾਡੇ ਘਰਾਂ ਵਿੱਚ ਦੀ ਗੋਲੀਆਂ ਲੰਘਦੀਆਂ ਗਈਆਂ ਭਾਜੀ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਪੁਲਿਸ ਨੂੰ ਜਦੋਂ ਰਿਪੋਰਟ ਦਿੱਤੀ, ਪੁਲਿਸ ਕਿੱਦਾਂ ਕਿ ਬਾਅਦ ਆਈ?
ਪੁਲਿਸ ਭਾਜੀ ਇਹ ਪੱਚੀ ਕੋਈ ਅੱਧੇ ਘੰਟੇ ਬਾਅਦ ਆਈ ਪੁਲਿਸ, ਗੋਲੀ ਚੱਲਦੀ ਦੇ ਵਿੱਚ ਨਹੀਂ ਜੀ ਆਈ, ਬਾਅਦ ਚ ਆਈ ਜੀ।
ਠੀਕ ਹੈ।
ਹਾਂਜੀ, ਕੀ ਨਾਮ ਆ ਜੀ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਂ ਜਸਵੀਰ ਕੌਰ ਆ। ਮੈਂ ਪੰਜਾਂ ਧੀਆਂ ਤੋਂ ਬੱਚੇ ਲੱਭੇ ਆ। ਬਾਜ ਸਿੰਘ ਵੱਡਾ ਮੇਰਾ ਬੱਤੀ ਨਾਲ ਲੱਗ ਗਿਆ, ਉਹਦੀ ਘਰ ਦੀ ਨੂੰ ਗੋਲੀਆਂ ਵੱਜੀਆਂ ਏ। ਉਹਨਾਂ ਨੇ ਬਹੁਤ ਫਾਇਰਿੰਗ ਸਾਡੇ ਘਰ ਆ ਕੇ ਕੀਤੀ ਆ। ਸਾਨੂੰ ਮੇਰੀ ਨੂੰਹ ਮੇਰੇ, ਮੈਂ ਆਖਿਆ ਬਬਲੀ ਬੜੀ ਵਾਛੜ ਆਉਣ ਡਈ ਗੋਲੀਆਂ ਦੀ, ਉਰਾਂ ਹੋ ਜਾ। ਮੈਂ ਕੋਲ ਖਲੋਤੀ ਆਂ, ਮੇਰੀ ਨੂੰਹ ਨੂੰ ਗੋਲੀ ਵੱਜੀ ਆ, ਮੈਂ ਵਿੰਨ ਕੇ ਲੈ ਗਈ, ਉੱਥੇ ਮੇਰੀ ਨੂੰਹ ਡਿੱਗ ਪਈ ਆ। ਮੇਰੇ ਬੱਚੇ ਦੇ ਦੋ ਬੱਚੇ ਆ, ਮੇਰੇ ਪੁੱਤ ਧੀਆਂ ਰੋਂਦੇ ਮੇਥੋਂ ਝੱਲੇ ਨਹੀਂ ਜਾਂਦੇ। ਇਹਨਾਂ ਨੇ ਦੂਜੇ ਪਿੰਡ ਆ ਕੇ ਇਹ ਵਾਰਦਾਤ ਕੀਤੀ ਆ। ਕੋਈ ਗੱਲ ਨਹੀਂ ਐਡੀ, ਕੋਈ ਬਾਤ ਨਹੀਂ ਹੈ। ਜੇ ਲਾਉਣ ਤੋਂ ਮਾੜਾ ਜਿਹਾ ਉੱਥੇ ਝਗੜਿਆ ਤੇ ਉਹਨੇ ਗੋਲੀਆਂ ਬੰਦੇ ਲਿਆ ਕੇ ਸਾਡੇ ਘਰ ਆ ਪਿਆ ਹੈ।
ਕੌਣ ਨੇ ਉਹ ਬੰਦੇ?
ਤੇ ਸਾਨੂੰ ਕੋਈ ਇਨਸਾਫ ਚਾਹੀਦਾ ਹੈ। ਹੈਂ, ਇਸ ਤਰ੍ਹਾਂ ਤੇ ਫਿਰ ਦਿਨ ਦੀ ਵੀ ਮੇਰੇ ਪੁੱਤਾਂ ਨੂੰ ਮਾਰ ਘੱਤਣਗੇ। ਮੈਂ ਤੇ ਮਰ ਕੇ ਪੁੱਤ, ਪੰਜ ਬੇਟੀਆਂ ਮੇਰੀਆਂ ਹੈਂ, ਤੇ ਮੈਨੂੰ ਇਹ ਪੁੱਤ ਲੱਭੇ। ਅੱਗੇ ਮੇਰਾ ਵੱਡਾ ਬੱਤੀ ਨਾਲ ਲੱਗ ਗਿਆ, ਗੁਰਪੇਜ ਸਿੰਘ ਕਬੱਡੀ ਦਾ ਖਿਡਾਰੀ ਸੀ। ਤੇ ਮੇਰਾ ਮੈਂ ਤੇ ਉਹਦੇ ਨਾਲ ਹੀ ਮੁੱਕੀ ਪਈ ਹਾਂ, ਤੇ ਹੁਣ ਨੂੰਹ ਆ, ਉਹਨੂੰ ਵੀ ਗੋਲੀਆਂ ਮਾਰ ਕੇ ਸੁੱਟ ਗਏ ਮਾਰ ਕੇ। ਮੈਂ ਕੀ ਕਰਾਂ, ਮੈਂ ਮਰ ਜਾਂਦੀ, ਮੈਨੂੰ ਵੱਜ ਜਾਂਦੇ।
ਇਹ ਕੌਣ ਨੇ ਬੰਦੇ ਜੀ? ਕੀ ਨਾ ਕੀ ਨਾਂ ਉਹਨਾਂ ਦਾ, ਕਿਹੜੇ ਪਿੰਡ ਦੇ ਨੇ ਬੰਦੇ ਉਹ?
ਕਲਸੀਆਂ ਦੇ ਬੰਦੇ ਆ। ਆਪਣਾ ਸਰਜੀਤ ਆ ਨਾਂ ਉਹਦੇ ਪਿਓ ਦਾ। ਸਰਜੀਤ ਪਹਿਲਾਂ ਬੂਹੇ ਕੇ ਵੇਖਣ ਆਇਆ ਬਾਦਸ਼ਾਹ ਨੂੰ ਵੀ ਘਰ ਆ, ਦਾਅ ਉਹਦੇ ਹੱਥ 'ਚ ਆ। ਫਿਰ ਉਹਨੂੰ ਬੰਬੀ ਤੇ, ਜੱਟਾਂ ਨੇ ਬੰਬੀਆਂ ਤੇ ਰਹਿਣਾ ਹੈ, ਜਿੰਮ ਲਾ ਕੇ ਇਹਨੇ ਜੇ ਰੋਟੀ ਖਾ ਕੇ ਬੰਬੀ ਤੇ ਜਾਣਾ ਸੀ, ਤੇ ਉਹਨੇ ਉੱਥੇ ਬੰਬੀ ਤੇ ਵੇਖ ਕੇ ਉੱਥੋਂ ਫਾਇਰ ਕਰਦੇ ਮੜੀਆਂ ਦੇ ਵਿੱਚ, ਇੱਥੇ ਜਿੰਨੂੰ ਮਰਜ਼ੀ ਗਰੀਬ ਜਨਤਾ ਦੇ ਘਰ ਵਾਛੜ ਗਈ ਗੋਲੀਆਂ ਦੀ। ਉਹਨਾਂ ਬੂਹੇ ਢੋਲੇ ਆ ਤੇ ਉਹਨਾਂ ਨੇ ਬਹੁਤ ਹੀ ਫਾਇਰ ਕੀਤੇ, ਇੰਨੇ ਕੀਤੇ ਵੀ ਤਾਂ ਉਹਨਾਂ ਦੇ ਗਰੀਬਾਂ ਦੇ ਘਰ ਵੀ ਉਹ ਫਾਇਰ ਕਾਰਤੂਸ ਪਏ ਨੇ। ਹੈਂ, ਉਹਨਾਂ ਬੂਹੇ ਢੋਲੇ ਗਰੀਬਾਂ ਨੇ ਵੀ। ਮੇਰੀ ਨੂੰਹ ਨੂੰ ਗੋਲੀ ਵੱਜੀ ਆ, ਮੇਰੀ ਨੂੰਹ ਰੱਬ ਦੇ ਘਰ 'ਚ ਪਈ ਆ, ਤੇ ਮਹਾਰਾਜ ਉਹਨੂੰ ਤੰਦਰੁਸਤੀ ਦਾ।
ਮਾਤਾ ਜੀ, ਅਹ ਸੁਣਿਆ ਕਿ ਇੱਕ ਬੇਜ਼ਬਾਨ ਦੀ ਵੀ ਜਾਨ ਗਈ ਆ।
ਇੱਕ ਕੁੱਤੇ ਦੇ ਵੀ ਕੋਈ ਗੋਲੀ ਵੱਜੀ ਹੋਈ ਜੀ ਕਹਿੰਦੇ?
ਕੁੱਤੇ ਨੂੰ ਉੱਥੋਂ ਜਦੋਂ ਚਲਾਉਂਦੇ ਮੜੀਆਂ ਦੇ ਵਿੱਚ, ਜੰਗਲੇ ਦੇ ਵਿੱਚ, ਉਹਨੇ ਬੜੇ ਸੋਹਣੇ ਸ਼ਿਕਾਰੀ ਕੁੱਤੇ ਰੀਝ ਨਾਲ ਰੱਖਿਆ ਨੇ, ਨੀ ਮੱਖਣੀ ਘਿਓ ਪਾਉਂਦਾ ਰੋਜ਼ ਉਹਨੂੰ ਬਾਦਸ਼ਾਹ। ਉਹ ਕੁੱਤੇ ਦੇ ਚਾਰ ਗੋਲੀਆਂ ਵੱਜੀਆਂ ਏ ਤੇ ਉਹ ਵੀ ਤੁਸੀਂ ਵੇਖ ਸਕਦੇ ਜੋ ਹਾਂ ਕੈਂਡੀ ਦੇ ਵਿੱਚ ਲਾਇਆ। ਤੇ ਹੁਣ ਉਹ ਕੁੱਤੇ ਨੇ, ਕੁੱਤੇ ਦਾ ਵੀ ਮੁੱਲ ਪੈਣਾ, ਉਹਨੇ ਬੱਚਿਆਂ ਵਾਂਗੂ ਪਾਲਣ ਡਿਆ ਕੁੱਤੇ ਨੂੰ, ਐਡਾ ਬੜਾ ਕੁੱਤਾ ਜੋੜੀ ਲਿਆਇਆ ਹੈਂ। ਤੇ ਹੁਣ ਤੁਸਾਂ ਇਨਸਾਫ ਸਾਨੂੰ ਦੇਣਾ, ਸਾਡੀ ਤਾਂ ਸਹਾਇਤਾ ਕਰਨੀ ਆ। ਇਸ ਤਰ੍ਹਾਂ ਤੇ ਫਿਰ ਹਰ ਇੱਕ ਨੂੰ ਕੋਈ ਮਾਰ ਜਿਆ ਕਰੂ ਘਰ ਆ ਕੇ, ਹੈਂ।
ਠੀਕ।
ਹਾਂਜੀ, ਕੀ ਨਾਂ ਭਾਈ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਹਾਂਜੀ,
ਮੇਰਾ ਨਾਮ ਗੁਰਸਾਹਿਬ ਸਿੰਘ ਹੈ ਜੀ, ਪਿੰਡ ਮੇਰਾ ਦੋਦੇ ਆ।
ਕੱਲ੍ਹ ਇੱਕ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ, ਮੌਕੇ ਤੇ ਤੁਸੀਂ ਮੌਜੂਦ ਸੀ, ਕੀ ਸੀ ਪੂਰੀ ਕਾਰਵਾਈ ਜਿਹੜੀ ਹੋਈ ਹੈ?
ਇਹ ਹੀ ਜੀ ਅਸੀਂ ਆਪਣੇ ਘਰ ਸਾਂ ਤੇ ਜਦੋਂ ਗੋਲੀ ਚੱਲੀ ਆ ਤੇ ਉਦੋਂ ਖੜਾਕ ਸਾਨੂੰ ਸੁਣਿਆ ਵਾ ਤੇ ਅਸੀਂ ਉੱਥੋਂ ਆਪਦੀ ਗਲੀ ਥਣੀ ਇੱਧਰ ਨੂੰ ਆਏ ਆ ਤੇ ਅੱਗੋਂ ਇਹ ਪੰਜ ਚਾਰ ਬੰਦੇ ਆ, ਇਹ ਗੋਲੀਆਂ ਮਾਰਨ ਡਏ ਆ ਜੀ।
ਕੌਣ ਸਨ ਬੰਦੇ?
ਇਹ ਕਲਸੀਆਂ ਦੇ ਬੰਦੇ ਆ ਜੀ। ਤੇ ਪਹਿਲਾਂ ਗਰਾਊਂਡ 'ਚ ਚਲਾਈਆਂ ਗੋਲੀਆਂ, ਮੁੜ ਕੇ ਉੱਧਰ ਜਿਹੜੀ ਗਲੀ ਸਿੱਧੀ ਆਉਂਦੀ ਆ ਦੁਕਾਨਾਂ ਲਾਗੋਂ, ਉੱਥੋਂ ਸਿੱਧੀ ਆਣ ਕੇ ਮ- ਗੋਲੀਆਂ ਮਾਰਨ ਲੱਗ ਪਏ ਆ। ਤੇ ਜਦੋਂ ਅਸੀਂ ਘਰ ਆਏ ਆ ਤੇ ਸਾਡੀ ਛੋਟੇ ਥਾਂ ਭਰਜਾਈ ਲੱਗਦੀ ਆ, ਉਹਦੇ ਗੋਲੀ ਲੱਗ ਗਈ ਆ। ਅਸੀਂ ਉਹਨੂੰ ਉੱਥੋਂ ਗੋਲੀ ਨਾਲ ਬੰਦਿਆਂ ਨੇ ਲਾ ਕੇ ਤੇ ਉਹਨੂੰ ਚੁ- ਚੁੱਕਿਆ ਵਾ। ਤੇ ਸਾਡੇ ਲਾਗੇ ਇਹਨਾਂ ਕੁੱਤੇ ਵੀ ਰੱਖੇ ਇਹਨਾਂ ਦੇ ਪਰਿਵਾਰ ਨੇ, ਦੋ ਤਿੰਨ ਨੇ। ਉਹ ਇੱਕ ਕੁੱਤੇ ਤੇ ਗੋਲੀਆਂ ਦੋ ਲੱਗੀਆਂ, ਉਹਦੀ ਜਿਹੜੀ ਮੌਕੇ ਤੇ ਡੈਥ ਹੋ ਗਈ ਆ। ਤੇ ਅਸੀਂ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਿਨ੍ਹਾਂ ਬੰਦਿਆਂ ਗੋਲੀਆਂ ਮਾਰੀਆਂ ਵਾ, ਉਹਨਾਂ ਨੂੰ ਛੇਤੀ ਤੋਂ ਛੇਤੀ ਸਜ਼ਾ ਦਿੱਤੀ ਜਾਵੇ, ਸਖਤ ਕਾਰਵਾਈ ਕੀਤੀ ਜਾਵੇ। ਬਾਕੀ ਜਿਹੜਾ ਇਹ ਪਰਿਵਾਰ ਆ, ਉਹਨਾਂ ਨੂੰ ਧਮਕੀਆਂ ਬਹੁਤ ਦੇਣ ਡਏ ਆ, ਉਹ ਆਣ ਕੇ ਮਾਰ ਦੇਣਾ ਵਾ, ਅਸੀਂ ਜਾਨੋਂ ਮਾਰ ਦੇਣੀ ਆ, ਬੱਚੇ ਮਾਰ ਦੇਣੇ ਆ। ਇਹ ਗੱਲ ਮਾੜੀ ਆ। ਜਿੰਨੀ ਪ੍ਰਸ਼ਾਸਨ ਆ, ਸਰਕਾਰ ਵੱਲੋਂ ਬੇਨਤੀ ਕਰਦੇ ਆ ਕਿ ਸਖਤ ਤੋਂ ਸਖਤ ਕਾਰਵਾਈ ਹੋਵੇ, ਬੰਦੇ ਫੜ ਕੇ ਅੰਦਰ ਦਿੱਤੇ ਜਾਣ।
ਹਾਂਜੀ ਵੀਰ ਜੀ, ਕੀ ਨਾਂ ਆਪਣਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਗੁਰਪ੍ਰੀਤ ਸਿੰਘ ਜੀ, ਕੱਲ੍ਹ ਇੱਕ ਪਿੰਡ ਦੋਦੇ ਦੇ ਵਿੱਚ ਇੱਕ ਗੋਲੀ ਚੱਲਣ ਦਾ ਮਾਮਲਾ ਆਇਆ ਸੀ, ਤੁਸੀਂ ਸੁਣਿਆ, ਮੌਕੇ ਤੇ ਮੌਜੂਦ ਸੀ, ਕੀ ਸੀ ਪੂਰੀ ਕਾਰਵਾਈ?
ਹਾਂਜੀ ਵੀਰ ਜੀ, ਮੈਂ ਆਪਣੇ ਘਰ ਬੈਠਾ ਸੀ, ਮੇਰਾ ਨਾਲ ਹੀ ਇਹਨਾਂ ਦੇ ਘਰ ਆ, ਅਤੇ ਘਰ ਬੈਠਿਆਂ ਮੈਂ ਗੋਲੀ ਚੱਲਣ ਦੀ ਆਵਾਜ਼ ਸੁਣੀ ਆ। ਗੋਲੀ ਚੱਲਣ ਦੀ ਆਵਾਜ਼ ਸੁਣ ਕੇ ਜਦੋਂ ਮੈਂ ਕੋਠੇ ਥਾਣੀ ਆਇਆ ਤਾਂ ਮੈਨੂੰ ਪਤਾ ਲੱਗਾ ਹੈ ਵੀ ਸਾਡੇ ਚਾਚੀ ਜੀ ਆ, ਉਹਨਾਂ ਦੇ ਗੋਲੀ ਲੱਗ ਗਈ ਆ। ਅਤੇ ਮੈਂ ਕੋਠੇ ਉੱਤੋਂ ਦੀ ਛਾਲ ਮਾਰ ਕੇ ਅਤੇ ਆਣ ਕੇ ਉਹਨਾਂ ਨੂੰ ਛੇਤੀ ਛੇਤੀ ਗੱਡੀ 'ਚ ਪਾ ਕੇ ਅਤੇ ਅਸੀਂ ਇਹਨਾਂ ਨੂੰ ਅੰਮ੍ਰਿਤਸਰ ਲੈ ਗਏ ਆ ਜੀ, ਅਮਨਦੀਪ ਹੋਸਪਿਟਲ।
ਕੀ ਨਾਂ ਉਹਨਾਂ ਦਾ ਜਿਨ੍ਹਾਂ ਦੇ ਗੋਲੀ ਵੱਜੀ?
ਉਹਨਾਂ ਦਾ ਨਾਂ ਪ੍ਰਨੀਤ ਕੌਰ ਹੈ ਜੀ।
ਤੇ ਕੀ ਹੁਣ ਪੋਜੀਸ਼ਨ ਕੀ ਤਰ੍ਹਾਂ ਦੀ?
ਪੋਜੀਸ਼ਨ ਜੀ ਬਹੁਤ ਸੀਰੀਅਸ ਹੀ ਹਾਲਤ 'ਚ ਲੈ ਕੇ ਗਏ ਆ, ਅਜੇ ਤੱਕ ਸੀਰੀਅਸ ਹੀ ਆ, ਚੱਲ ਰਹੇ ਆ ਅਬਜ਼ਰਵੇਸ਼ਨ 'ਚ ਡਾਕਟਰ ਸਾਹਿਬ ਦੀ।
ਕਿਹੜੀ ਜਗ੍ਹਾ ਤੇ ਉਹਨਾਂ ਦੇ ਗੋਲੀ ਲੱਗੀ?
ਉਹਨਾਂ ਦੇ ਗੋਲੀ ਜੀ ਇੱਥੇ ਲੱਗੀ ਆ, ਮੂੰਹ ਦੇ ਵਿੱਚ ਲੱਗੀ ਆ, ਇੱਥੋਂ ਐਂਟਰ ਹੋਈ ਆ ਉਹਨਾਂ ਦੇ, ਆ ਪਿੱਛੇ ਸਾਰੇ ਚਬਾੜਾ ਫ੍ਰੈਕਚਰ ਹੋਇਆ ਵਾ।
ਹਾਂ। ਕਿੰਨੇ ਕੁ ਲੋਕ ਸਨ ਜਦੋਂ ਤੁਸੀਂ ਵੇਖਿਆ ਗੋਲੀ ਚਲਾ ਰਹੇ, ਕਿੰਨੇ ਕੁ ਆਦਮੀ ਸਨ?
ਗੋਲੀ ਜੀ ਹੋਣਗੇ ਚਾਰ ਪੰਜ ਲੋਕ ਹੋਣਗੇ ਜਿਹੜੇ ਗੋਲੀ ਚਲਾ ਰਹੇ ਸੀ।
ਹਾਂ।
ਮੈਂ ਤਾਂ ਛੇਤੀ ਛੇਤੀ ਲੈ ਕੇ ਉਹਨਾਂ ਨੂੰ ਬਸ ਹੋਸਪਿਟਲ ਜਾਣ ਦੀ ਕੋਸ਼ਿਸ਼ ਕੀਤੀ ਵੀ ਜਲਦੀ ਤੋਂ ਜਲਦੀ ਲੈ ਜਾਈਏ।
ਮ- ਮੌਕੇ ਤੇ ਫਿਰ ਕਿੰਨੇ ਕੁ ਚਿਰ ਬਾਅਦ ਪੁਲਿਸ ਆ ਜਾਂਦੀ ਹੈ?
ਇਹ ਜੀ ਸਾਡੇ ਜਾਣ ਤੋਂ ਬਾਅਦ ਹੀ ਆਈ ਹੈ, ਪਤਾ ਨਹੀਂ ਹੁਣ ਕੋਈ ਇਹ ਇਹਨਾਂ ਦੇ ਦੱਸਣ ਮੁਤਾਬਕ ਹੈ ਵੀ ਕੋਈ ਤੀਹ ਪੈਂਤੀ ਮਿੰਟ ਦੇ ਵਿੱਚ ਆ ਗਏ ਹੋਣਗੇ ਪੁਲਿਸ ਬਾਅਦ 'ਚ।
ਅਹ ਕੀ ਮੰਗ ਕਰਦੇ ਇਹਨਾਂ ਦੇ ਖਿਲਾਫ ਤੁਸੀਂ?
ਮੰਗ ਜੀ ਇਹੋ ਕਰਦੇ ਆ, ਜਿਹੜੇ ਦੋਸ਼ੀ ਆ ਉਹਨਾਂ ਨੂੰ ਅਰੈਸਟ ਕੀਤਾ ਜਾਵੇ ਤੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਂ ਗੁਰਬਾਜ ਸਿੰਘ ਹੈ ਜੀ, ਮੈਂ ਦੋਦੇ ਦੋਦੇ ਮੇਰਾ ਪਿੰਡ ਹੈ, ਦੋਦੇ ਦਾ ਮੌਜੂਦਾ ਸਰਪੰਚ ਹੈ ਜੀ ਮੈਂ।
ਹਾਂਜੀ, ਇੱਕ ਜਿਹੜੀ ਗੋਲੀ ਚੱਲੀ ਆ ਤੁਹਾਡੇ ਘਰ, ਕੀ ਹੋਇਆ ਵਾਕਿਆ ਸਾਰਾ ਤੇ ਕੀ ਕਹਿਣਾ ਚਾਹੁੰਦੇ?
ਹਾਂਜੀ, ਮੈਂ ਨਾ ਅੱਠ ਵਜੇ ਜਿੰਮ ਗਿਆ ਜੀ ਦਿਨੇ, ਅੱਠ ਵਜੇ ਜਿੰਮ ਗਿਆ ਅਤੇ ਅੱਠ ਤੋਂ ਜਿੰਮ ਲਾ ਕੇ ਮੈਂ ਤੁਰਨ ਲੱਗਾ ਨੌ ਸਾਢੇ ਨੌ ਦੇ ਵਿੱਚ। ਇਹ ਮੁੰਡਾ ਜਸਪਾਲ ਸਿੰਘ ਉੱਥੇ ਜਿੰਮ 'ਚ ਆ ਗਿਆ। ਇਹਦੇ ਨਾਲ ਸਾਡੀ ਕੋਈ ਨੋਰਮਲ ਤੂੰ ਤੂੰ ਮੈਂ ਮੈਂ ਹੋਈ ਹੈ ਅਤੇ ਉਦੋਂ ਬਾਅਦ ਆ ਸਾਨੂੰ ਜਿੰਮ ਕੋਚ ਨੇ ਦੋਵਾਂ ਨੂੰ ਘਰ ਨੂੰ ਘੱਲਤਾ। ਅਤੇ ਰਸਤੇ 'ਚ ਜਦੋਂ ਮੈਂ ਆ ਰਿਹਾ ਇਹਦਾ ਫਾਦਰ ਉਹ ਅੱਗੋਂ ਮਿਲੇ ਸਾਨੂੰ ਅਤੇ ਉਹਨਾਂ ਨੇ ਸਾਨੂੰ ਦੋਵਾਂ ਨੂੰ ਡਾਂਟ ਕੇ ਅਤੇ ਘਰੋਂ ਘਰੀ ਘੱਲਤਾ। ਕੋਈ ਏਡੀ ਵੱਡਾ ਇਸ਼ੂ ਬਣਿਆ ਨਹੀਂ ਜੀ। ਅਤੇ ਮੈਂ ਘਰ ਆ ਗਿਆ ਜੀ। ਘਰ ਆਣ ਕੇ ਪਾਣੀ ਪੀਤਾ ਅਤੇ ਦਸ ਦਸ ਪੰਦਰਾਂ ਮਿੰਟ ਦੇ ਵਿੱਚ ਵਿੱਚ ਹੀ ਇਹ ਸਾਡੇ ਘਰ 'ਤੇ ਹੱਲਾ ਬੋਲਤਾ ਜਾਣ।
ਕੌਣ ਕੌਣ ਬੰਦੇ ਆਏ ਤੇ ਕੀ ਕੀ ਨਾਂ ਉਹਨਾਂ ਦਾ?
ਇਹ ਜੀ ਸੁਖਪਾ ਜਸਪਾਲ ਸਿੰਘ ਅਤੇ ਰਜਿੰਦਰ ਸਿੰਘ ਬਾਦਸ਼ਾਹ ਅਤੇ ਇੱਕ ਮਿੰਟ, ਕੀ ਨਾਮ ਉਹਦਾ? ਸਰਜੀਤ ਸਿੰਘ, ਜਸਪਾਲ ਸਿੰਘ ਅਤੇ ਰਜਿੰਦਰ ਸਿੰਘ ਬਾਦਸ਼ਾਹ। ਅਤੇ ਇਹਨਾਂ ਤਿੰਨਾਂ ਨੇ ਆਣ ਕੇ ਗਰਾਊਂਡ ਦੇ ਵਿੱਚ ਗੱਡੀ ਡੱਕ ਕੇ ਸਾਡੇ ਘਰ ਨੂੰ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ।
ਅੱਛਾ, ਕਿੰਨੇ ਜਿਹੜੇ ਫਾਇਰ ਕੀਤੇ ਗਏ ਆ ਤੇ ਕਿੰਨਾ ਦੇ ਕਿਸੇ ਤੁਹਾਡੇ ਪਰਿਵਾਰ ਮੈਂਬਰ ਦਾ ਕੋਈ ਗੋਲੀ ਵੀ ਲੱਗੀ?
ਹਾਂਜੀ, ਇਹਨਾਂ ਨੇ ਪੈਂਤੀ ਤੋਂ ਚਾਲੀ ਫਾਇਰ ਕੀਤੇ ਆ ਜੀ ਸਾਡੇ ਘਰ ਨੂੰ। ਪਹਿਲਾਂ ਗਰਾਊਂਡ 'ਚੋਂ ਕੀਤੇ ਆ, ਫਿਰ ਆਣ ਕੇ ਸਾਡੇ ਘਰ ਨੂੰ ਗਲੀ ਆਉਂਦੀ ਰਸਤਾ ਉੱਥੇ ਕੀਤੇ ਆ ਜੀ। ਅਤੇ ਇੱਕ ਮੇਰੇ ਭਰਜਾਈ ਆ ਗੁਰਭੇਜ ਸਿੰਘ ਦੇ ਘਰ ਤੋਂ, ਉਹਦੇ ਇੱਥੇ ਨੱਕ 'ਤੇ ਗੋਲੀ ਵੱਜੀ ਆ, ਮੂੰਹ ਬੁੱਲ ਦੰਦਾਂ 'ਤੇ ਅਤੇ ਚਬਾੜੇ 'ਚ ਲੱਗੀ ਆ ਜੀ। ਅਤੇ ਇੱਕ ਮੇਰਾ ਪਾਲਤੂ ਕੁੱਤਾ ਸੀ ਜੀ, ਤਿੰਨ ਕੁੱਤੇ ਸੀ, ਉਹਨਾਂ ਦੇ ਵਿੱਚੋਂ ਇੱਕ ਦੇ ਗੋਲੀ ਲੱਗੀ ਹੈ, ਇੱਕ ਦੇ ਦੋ ਰਾਉਂਡ ਲੱਗੇ ਆ ਜੀ।
ਤੇ ਜਿਹੜੇ ਦੇ ਗੋਲੀ ਵੱਜੀ, ਕਿਹੜੇ ਹਸਪੀਟਲ ਦਾਖਲ ਤੇ ਕਿੱਦਾਂ ਦੀ ਸਥਿਤੀ ਹੈ?
ਅਮਨਦੀਪ ਹਸਪਤਾਲ ਹੈ ਜੀ, ਕੱਲ੍ਹ ਦੇ ਉਹ ਆਈ ਸੀ ਯੂ 'ਚ ਖੜਿਆ ਸੀ ਉਹਨਾਂ ਨੂੰ ਅਤੇ ਹਾਲੇ ਤੱਕ ਜੇਰੇ ਇਲਾਜ ਹੀ ਹੈ ਜੀ।
ਹੁਣ ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਜੀ, ਪਹਿਲਾਂ ਵੀ ਮੇਰੇ 'ਤੇ ਇਸ ਤਰ੍ਹਾਂ ਅਟੈਕ ਹੋਇਆ ਅਤੇ ਆਹ ਦੂਜਾ ਅਟੈਕ ਫੇਰ ਹੋ ਗਿਆ ਜੀ। ਮੈਨੂੰ ਤਾਂ ਜੀਣ ਨਹੀਂ ਵੀ ਦਿੰਦੇ ਅਤੇ ਇਸ ਤਰ੍ਹਾਂ ਅਟੈਕ ਹੋਣੇ ਸਰਸਰੀ ਗੱਲਾਂ ਤੋਂ ਤੁਹਾਡੇ ਸਾਹਮਣੇ ਹੀ ਆ।
ਮੌਕੇ ਤੇ ਕੱਲ੍ਹ ਕੋਈ ਪੁਲਿਸ ਪ੍ਰਸ਼ਾਸਨ ਪਹੁੰਚਿਆ ਤੁਹਾਡੇ ਕੋਲ ਜਦੋਂ ਵਾਰਦਾਤ ਹੋਈ?
ਮੌਕੇ 'ਤੇ ਬਾਅਦ 'ਚ ਆਏ ਜੀ ਐਸ ਐਚ ਓ ਸਾਹਿਬ, ਉਹਨੇ ਚਿਰ ਨੂੰ ਅਸੀਂ ਸ਼ਹਿਰ ਲੈ ਗਏ ਹਾਂ ਇਹਨਾਂ ਨੂੰ।
ਇਸ ਤੋਂ ਪਹਿਲਾਂ ਕੋਈ ਤੁਹਾਨੂੰ ਕੋਈ ਧਮਕੀ ਆਈ ਹੋਵੇ ਜਾਂ ਕੋਈ ਕਾਲ ਆਈ ਹੋਵੇ ਕੋਈ ਇਹੋ ਜਿਹਾ?
ਕੱਲ੍ਹ ਜਦੋਂ ਮੈਂ ਆ ਰਿਹਾ ਜੀ ਸ਼ਹਿਰੋਂ, ਉਦੋਂ ਮੈਨੂੰ ਧਮਕੀ ਆਈ ਹੈ ਜੀ।
ਕਿਹਨਾਂ ਵੱਲੋਂ ਧਮਕੀ ਆਈ ਹੈ, ਕੋਈ ਦੱਸਿਆ ਗਿਆ?
ਉਹ ਨਾ ਹਰਪ੍ਰੀਤ ਦੱਸਦਾ ਜੀ ਆਪਣਾ।
ਕੈਨੇਡਾ ਤੋਂ। ਮੈਨੂੰ ਉਹ ਬਹੁਤ ਗਾਲੀ ਗਲੋਚ ਕੀਤਾ ਨਾ ਵੀ ਤੇਰੇ ਬੱਚੇ ਮਾਰ ਦਿੰਦੇ ਆ, ਤੈਨੂੰ ਮਾਰ ਦੇਣਾ ਉਹਨੇ, ਤੂੰ ਆਪਣਾ ਆਪਣੇ ਬੱਚਿਆਂ ਦਾ ਜਾ ਕੇ ਮੂੰਹ ਚੁੰਮ ਲਾ, ਤੈਨੂੰ ਦਿਹਾੜੀ ਡੰਗ ਦੇ ਵਿੱਚ ਅਸੀਂ ਮਾਰ ਦੇਣਾ।
ਤੇ ਇਸ ਸਬੰਧ ਵਿੱਚ ਕੋਈ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ ਅਜੇ ਤੱਕ?
ਹਾਂਜੀ, ਮੈਂ ਦਰਖਾਸਤ ਦਿੱਤੀ ਜੀ, ਮੁੰਸ਼ੀ ਸਾਹਿਬ ਆਏ ਸੀ, ਏਐਸਆਈ ਸਾਹਿਬ ਆਏ ਸੀ, ਉਹਨਾਂ ਨੇ ਇਹਨਾਂ ਦੇ ਐਫ ਆਈ ਆਰ ਦਰਜ ਕਰਕੇ ਤੇ ਪਰਚਾ ਕੱਟਤਾ ਜੀ।
ਹੁਣ ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ?
ਹੁਣ ਜੀ ਇਹਨਾਂ ਤੋਂ ਮੈਨੂੰ ਖਤਰਾ ਜੀ, ਮੇਰੇ ਪਰਿਵਾਰ ਨੂੰ ਵੀ, ਮੈਨੂੰ ਵੀ ਜੀ। ਅੱਗੇ ਇਸ ਤਰ੍ਹਾਂ ਦੋ ਅਟੈਕ ਹੋ ਗਿਆ ਜੀ, ਮੈਂ ਮੇਰੇ ਜਿਹੜੇ ਫਾਦਰ ਸਾਹਿਬ ਦੇ ਅਸਲਾ ਸੀ ਉਹ ਵੀ ਜਮ੍ਹਾਂ ਜੀ, ਤੇ ਮੇਰੇ ਘਰ ਇੱਕ ਤੇ ਮੇਰਾ ਲਾਇਸੈਂਸ ਬਣੇ ਤੇ ਦੂਜਾ ਮੈਨੂੰ ਕੋਈ ਨਾ ਕੋਈ ਸੁਰੱਖਿਆ ਦਿੱਤੀ ਜਾਵੇ।
ਕੋਈ ਜਿਹੜਾ ਤੁਹਾਡੇ ਵੱਲੋਂ ਕੋਈ ਜਵਾਬੀ ਕਾਰਵਾਈ ਕੀਤੀ ਗਈ, ਜਿਸ ਤਰ੍ਹਾਂ ਉਹਨਾਂ ਨੇ ਤੁਹਾਡੇ ਘਰ ਦੇ ਆ ਕੇ ਗੋਲੀਆਂ ਚਲਾਈਆਂ ਸੀ, ਤੇ ਤੁਹਾਡੇ ਵੱਲੋਂ ਕੋਈ ਜਵਾਬੀ ਕਾਰਵਾਈ, ਕੋਈ ਫਾਇਰ ਵਗੈਰਾ ਕੋਈ ਕੀਤਾ ਗਿਆ?
ਸਾਡੇ ਕੋਲ ਸ- ਅਸਲਾ ਹੀ ਹੈ ਨਹੀਂ ਬਾਈ, ਤੇ ਅਸੀਂ ਜਵਾਬੀ ਫਾਇਰ ਕੀ ਕਰਨਾ ਹੈ? ਜੇ ਪਿੰਡ ਮੇਰੇ ਨਾ ਸਹਿਯੋਗ ਦੇਵੇ ਜੀ, ਬਸਤੀ ਵਾਲੇ ਆਪਣੇ ਮੇਰੇ ਅ, ਸਕੇ ਸੋਦਰੇ ਜੇ ਨਾ ਆਉਣ ਤਾਂ ਸਾਡੇ ਘਰ ਦੇ ਵਿੱਚ ਦਾਖਲ ਹੋ ਗਏ ਜੀ।
ਸਰ, ਇੱਕ ਦੋਦੇ ਪਿੰਡ ਵਿੱਚ ਇੱਕ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ, ਕੀ ਹੈ ਪੂਰਾ ਮਾਮਲਾ ਸਰ?
ਦੇਖੋ, ਦੋ ਲੜਕੇ ਨੇ ਅ, ਜਰਨੈਲ ਸਿੰਘ ਤੇ ਗੁਰਬਾਜ ਸਿੰਘ, ਇਹ ਜਿਮ ਦੀ ਟ੍ਰੇਨਿੰਗ ਕਰਦੇ ਆਪਸ ਵਿੱਚ ਚੰਗੇ ਦੋਸਤ ਸੀ। ਉੱਥੋਂ ਜਿਮ ਲਾਉਣ ਤੋਂ ਵੀ ਇਹ ਐਕਸਰਸਾਈਜ਼ ਪਹਿਲਾਂ ਮੈਂ ਕਰਨੀ ਆ, ਦੂਜਾ ਕਹਿੰਦਾ ਨਹੀਂ ਮੈਂ ਕਰਨੀ ਆ। ਇਸ ਗੱਲੋਂ ਪਹਿਲਾਂ ਉਹਨਾਂ ਦਾ ਜਿਮ ਦੇ ਵਿੱਚ ਝਗੜਾ ਹੋਇਆ। ਉਹ ਜਿਮ ਜਿਹੜਾ ਟ੍ਰੇਨਰ ਆ, ਉਹਨਾਂ ਨੇ ਇਹਨਾਂ ਦਾ ਛੱਡ ਛੜੀਆ ਕਰਵਾਤਾ। ਉਸ ਤੋਂ ਬਾਅਦ ਜਿਹੜਾ ਜਰਨੈਲ ਸਿੰਘ ਆ, ਜਰਨੈਲ ਸਿੰਘ ਖੁਦ ਨਾਲ ਆਪਣਾ ਚਾਚਾ ਤੇ ਆਪਣੇ ਫਾਦਰ ਨੂੰ ਲੈ ਕੇ ਤੇ ਉਹਦੇ ਗੁਰਬਾਜ ਦੇ ਘਰ ਦੇ ਬਾਹਰ ਉਹਨਾਂ ਨੇ ਗੋਲੀਆਂ ਚਲਾਤੀਆਂ। ਜਿਹੜੀ ਇੱਕ ਲੇਡੀ ਨੂੰ ਗੋਲੀ ਲੱਗੀ ਹੈ, ਅੰਮ੍ਰਿਤਸਰ ਦਾਖਲ ਹੈ, ਉਹਨਾਂ ਦਾ ਜਿਹੜਾ ਆਪਰੇਸ਼ਨ ਹੋ ਗਿਆ। ਉਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਜਿਹੜੇ ਉਹ ਤਿੰਨ ਹੀ ਅ, ਹੈਗੇ ਨੇ, ਜਰਨੈਲ ਸਿੰਘ, ਰਜਿੰਦਰ ਸਿੰਘ ਤੇ ਉਹਦਾ ਜਰਨੈਲ ਸਿੰਘ ਦਾ ਫਾਦਰ, ਉਹਨਾਂ ਤੇ ਕੇਸ ਜਿਹੜਾ ਅੰਡਰ ਸੈਕਸ਼ਨ ਜਿਹੜੀ ਪੁਰਾਣੀ ਤਿੰਨ ਸੌ ਸੱਤ ਆ, ਉਹ ਦਰਜ ਰਜਿਸਟਰ ਕਰ ਲਿਆ ਤੇ ਉਹਦੀ ਇਨਵੈਸਟੀਗੇਸ਼ਨ ਕਰ
ਸਰ, ਉਹਨਾਂ ਦਾ ਕਹਿਣਾ ਇੱਕ ਜਾਨਵਰ ਡੌਗ ਨੂੰ ਵੀ ਗੋਲੀ ਲੱਗੀ ਉਹਨਾਂ ਵੱਲੋਂ।
ਹਾਂਜੀ ਹਾਂਜੀ ਬਿਲਕੁਲ ਜੀ, ਇੱਕ ਕੁੱਤੇ ਦੀ ਵੀ ਮੌਤ ਹੋਈ ਹੈ। ਉਹਦੇ ਜੋ ਰੈਲੇਵੈਂਟ ਸੈਕਸ਼ਨ ਆ, ਉਹਨਾਂ ਦੇ ਵਿੱਚ ਜਿਹੜਾ ਪਰਚਾ ਦਰਜ ਕਰ ਲਿਆ।